ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਨੇ ਤੀਰਥ ਯਾਤਰਾ ਤੇ ਜਾਣਾ। ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਮਰਦਾਸ ਜੀ, ਜਿਨ੍ਹਾਂ ਦੇ ਦਰਸ਼ਨ ਹੀ ਤੀਰਥ ਹਨ, ਉਹਨਾਂ ਨੇ ਤੀਰਥ ਯਾਤਰਾ ਕਰਨ ਦੀ ਇੱਛਾ ਕੀਤੀ। ਸਿੱਖ ਸੰਗਤ ਨੂੰ ਨਾਲ ਲੈ ਕੇ ਆਪ ਜੀ ਚੱਲ ਪਏ ਅਤੇ ਨਿੱਕੀਆਂ ਨਿੱਕੀਆਂ ਮੰਜ਼ਲਾਂ ਕਰਕੇ ਪਹੋਏ ਸੁਰਸਤੀ ਨਦੀ ਦੇ ਕਿਨਾਰੇ ਪਹੁੰਚ ਗਏ। ਇੱਥੇ ਜਦ ਸੰਗਤਾਂ ਨੇ ਇਸ ਤੀਰਥ ਦਾ ਮਹਾਤਮ ਪੁੱਛਿਆ ਤਾਂ ਆਪ ਜੀ ਨੇ ਫਰਮਾਇਆ ਕਿ ਇੱਥੇ ਕੁਰੂਕਸ਼ੇਤਰ ਦੀ ਧਰਤੀ ਉੱਤੇ ਵਿਸ਼ਵਾਮਿੱਤਰ ਆਦਿਕ ਬਹੁਤ ਰਿਖੀਆਂ ਨੇ ਅਠਤਾਲੀ ਕੋਹਾਂ ਵਿੱਚ ਬੈਠ ਕੇ ਤਪ ਕੀਤੇ ਸਨ। ਜਦ ਬਹੁਤ ਅਣਗਿਣਤ ਰਿਖੀਆਂ ਦੀ ਭੀੜ ਕਰਕੇ ਉਹਨਾਂ ਦੇ ਬੈਠਣ ਵਾਸਤੇ ਥਾਂ ਨਾ ਰਹੀ ਤਾਂ ਉਹਨਾਂ ਨੇ ਸੁਰਸਤੀ ਨਦੀ ਦੀ ਅਰਾਧਨਾ ਕਰਕੇ ਆਖਿਆ ਕਿ ਹੇ ਦੇਵੀ, ਸਾਨੂੰ ਬੈਠਣ ਵਾਸਤੇ ਥਾਂ ਦੇ ਦਿਓ। ਤਦ ਸੁਰਸਤੀ ਨਦੀ ਦੋ ਕੋਹ ਪਿੱਛੇ ਹਟ ਗਈ ਤੇ ਰਿਖੀਆਂ ਨੂੰ ਬੈਠ ਕੇ ਤਪ ਕਰਨ ਵਾਸਤੇ ਥਾਂ ਮਿਲ ਗਈ। ਫਿਰ ਆਪ ਜੀ ਨੇ ਇੱਕ ਮੰਕਨ ਰਿਖੀ ਦੀ ਗੱਲ ਸੁਣਾਈ ਕਿ ਉਸਨੇ ਇੱਥੋਂ ਪਹੋਏ ਤੋਂ ਤਿੰਨ ਕੋਹ ਦੂਰ ਸੁਰਸਤੀ ਦੇ ਕਿਨਾਰੇ ਬੈਠ ਕੇ ਬੜਾ ਕਠਿਨ ਤਪ ਕੀਤਾ ਸੀ। ਇੱਥੋਂ ਚੱਲ ਕੇ ਗੁਰੂ ਜੀ ਨੇ ਥਾਨੇਸਰ ਜਾ ਡੇਰਾ ਕੀਤਾ। ਇੱਥੇ ਬੈਠ ਕੇ ਆਪ ਜੀ ਨੇ ਸੰਗਤ ਨੂੰ ਦੱਸਿਆ ਕਿ ਕੌਰਵਾਂ ਪਾਂਡਵਾਂ ਦੇ ਮਹਾਭਾਰਤ ਦੇ ਯੁੱਧ ਸਮੇਂ ਸ਼੍ਰੀ ਕ੍ਰਿਸ਼ਨ ਜੀ ਨੇ ਅਰਜਨ ਨੂੰ ਕਰਮ ਜੋਗੀ ਬਣਨ ਦਾ ਉਪਦੇਸ਼ ਦਿੱਤਾ ਸੀ, ਜਿਸ ਦੇ ਫਲਸਰੂਪ ਗੀਤਾ ਬਣੀ। ਇਹ ਅਸਥਾਨ ਜੋਤੀਸਰ ਤੀਰਥ ਦੇ ਨਾਮ ਨਾਲ ਪ੍ਰਸਿੱਧ ਹੈ। ਇੱਥੇ ਗੁਰੂ ਜੀ ਦੇ ਸਤਸੰਗ ਵਿੱਚ ਸਾਰੇ ਮਤਾਂ ਦੇ ਜੋਗੀ, ਸੰਨਿਆਸੀ, ਪੰਡਤ ਅਤੇ ਬੈਰਾਗੀ ਆਦਿ ਬਹੁਤ ਆਏ। ਇਹਨਾਂ ਵਿੱਚ ਪੰਡਤਾਂ ਅਤੇ ਜੋਗੀਆਂ ਨੇ ਪੁੱਛਿਆ, ਮਹਾਰਾਜ, ਗੁਰੂ ਨਾਨਕ ਜੀ ਨੇ ਜਿਹੜੀ ਆਪਣੀ ਬਾਣੀ ਉਚਾਰਨ ਕੀਤੀ ਹੈ ਉਸ ਦਾ ਕੀ ਕਾਰਨ ਹੈ, ਜਦੋਂ ਕਿ ਵੇਦਾਂ ਪੁਰਾਣਾਂ ਵਿੱਚ ਪਹਿਲਾਂ ਹੀ ਸਭ ਕੁਝ ਲਿਖਿਆ ਹੋਇਆ ਹੈ? ਇਹ ਤੁਹਾਡੀ ਨਵੀਂ ਰਚਨਾ ਦਾ ਕੀ ਲਾਭ ਹੈ? ਇਸ ਦੇ ਉੱਤਰ ਵਿੱਚ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ। ਮਹੱਲਾ ਤੀਜਾ। ਗਉੜੀ ਬੈਰਾਗਣ। ਜੈਸੀ ਧਰਤੀ ਉਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮਧੇ ਪਾਣੀ ਨਾਹੀ। ਜੈਸੇ ਧਰਤੀ ਮਧੇ ਪਾਣੀ ਪਰਗਾਸਿਆ, ਬਿਨ ਪਗਾਂ ਵਰਸਤ ਫਿਰਾਹੀ।
ਬਾਬਾ ਤੂੰ ਐਸੇ ਭਰਮ ਚੁਕਾਹੀ। ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ, ਤੈਸੇ ਜਾਏ ਸਮਾਹੀ। ਰਹਾਉ। ਹਾਂਜੀ ਸੰਗਤ ਜੀ, ਇਹ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਸੌ ਬਾਹਠ ਤੇ ਸਵਾਇਮਾਨ ਹੈ ਜੀ। ਇਸ ਦਾ ਭਾਵ ਹੈ ਕਿ ਜਿਸ ਧਰਤੀ ਦੇ ਉੱਤੇ ਮੀਂਹ ਪੈਂਦਾ ਹੈ, ਕੀ ਉਸ ਧਰਤੀ ਵਿੱਚ ਅੱਗੇ ਪਾਣੀ ਨਹੀਂ ਹੈ? ਭਾਵ ਹੈ। ਜਿਸ ਤਰ੍ਹਾਂ ਧਰਤੀ ਵਿੱਚ ਪਾਣੀ ਪ੍ਰਗਟ ਹੈ, ਜੋ ਨਿਰਯਤਨ ਹੀ ਸਭ ਨੂੰ ਪ੍ਰਾਪਤ ਹੁੰਦਾ ਹੈ, ਪਰ ਫਿਰ ਵੀ ਮੀਂਹ ਦਾ ਪਾਣੀ ਉਸ ਉੱਤੇ ਵਰ੍ਹਦਾ ਫਿਰਦਾ ਹੈ। ਇਸੇ ਤਰ੍ਹਾਂ ਹੀ ਹੇ ਭਾਈ, ਤੁਸੀਂ ਵੀ ਆਪਣਾ ਭਰਮ ਮਿਟਾ ਦੇਵੋ। ਚਾਹੇ ਵੇਦ ਪੁਰਾਣ ਰਚੇ ਗਏ ਹਨ, ਪਰ ਫਿਰ ਵੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਲੋੜਵੰਦੀ ਹੈ ਤੇ ਲਾਭਦਾਇਕ ਹੈ। ਵਾਹਿਗੁਰੂ ਜੀ। ਵੇਦਾਂ ਪੁਰਾਣਾਂ ਦੀ ਬਾਣੀ ਹਰ ਇੱਕ ਪ੍ਰਾਣੀ ਦੀ ਸਮਝ ਗੋਚਰੀ ਨਹੀਂ ਹੈ। ਫਿਰ ਇਸ ਦੇ ਪੜ੍ਹਨ ਦਾ ਅਧਿਕਾਰ ਵੀ ਸਾਰਿਆਂ ਨੂੰ ਇੱਕ ਬਰਾਬਰ ਨਹੀਂ ਹੈ। ਪਰ ਇਹ ਗੁਰੂ ਦੀ ਬਾਣੀ ਹਰ ਇੱਕ ਦੀ ਸਮਝ ਵਿੱਚ ਆਉਣ ਵਾਲੀ ਹੈ ਤੇ ਇਸ ਦੇ ਪੜ੍ਹਨ ਸੁਣਨ ਦਾ ਅਧਿਕਾਰ ਸਭ ਊਚ ਨੀਚ ਨੂੰ ਦਿੱਤਾ ਹੈ। ਕਿਸੇ ਨਾਲ ਕੋਈ ਭੇਦ ਭਾਵ ਨਹੀਂ ਕੀਤਾ ਗਿਆ ਹੈ। ਆਪ ਜੀ ਦੇ ਇਹ ਬਚਨ ਸੁਣ ਕੇ ਸਾਰਿਆਂ ਦੇ ਸੰਸੇ ਨਿਵਰਤ ਹੋ ਗਏ ਅਤੇ ਗੁਰੂ ਜੀ ਨੂੰ ਨਮਸਕਾਰ ਕਰਕੇ ਜੈ ਜੈਕਾਰ ਕੀਤੀ। ਇਸ ਤਰ੍ਹਾਂ ਹੀ ਗੁਰੂ ਅਮਰਦਾਸ ਜੀ ਜਮਨਾ ਦੇ ਘਾਟ ਤੇ ਕੁਝ ਸਮਾਂ ਠਹਿਰੇ ਤੇ ਫਿਰ ਜਮਨਾ ਪਾਰ ਤੋਂ ਹੁੰਦੇ ਹੋਏ ਵਾਪਸ ਆ ਗੋਇੰਦਵਾਲ ਪਹੁੰਚ ਗਏ। ਇਸ ਜਗ੍ਹਾ ਕਨਖਲ ਵਿੱਚ ਗੁਰੂ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ਼ਨਾਨ ਕਰੋ ਤੇ ਸਤਨਾਮ ਦਾ ਜਾਪ ਕਰੋ। ਜਦ ਗੁਰੂ ਜੀ ਜਮਨਾ ਪਾਰ ਕਰਨ ਲੱਗੇ ਤਾਂ ਪਤਨ ਦੇ ਮਸੂਲੀਆਂ ਨੇ ਜਦ ਗੁਰੂ ਜੀ ਦੀ ਬਹੁਤ ਮਹਿਮਾ ਸੁਣੀ।